ਸ਼ੰਭੂ ਬਾਰਡਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਨੌਜਵਾਨਾਂ ਨੇ ਅਥਰੂ ਗੈਸ ਤੋਂ ਬਚਣ ਦੇ ਲਈ ਨਵੇਂ ਤਰੀਕਾ ਕੱਢਿਆ। ਤੁਸੀਂ ਦੇਖ ਸਕਦੇ ਹੋ ਮੂੰਹ ਦੇ ਉੱਪਰ ਲੇਪ ਕੀਤਾ ਹੋਇਆ। ਕੀ ਨਾਮ ਹੈ ਬਾਈ ਜੀ ਤੁਹਾਡਾ, ਕਿਹੜੀ ਯੂਨੀਅਨ ਤੋਂ ਸੰਬੰਧ?
ਅਸੀਂ ਗੁਰਪ੍ਰੀਤ ਸਿੰਘ ਨਾਂ ਹੈ ਜੀ ਮੇਰਾ, ਰੋਪੜ ਸਾਡੀ ਜਿਹੜੀ ਕਿਸਾਨ ਯੂਨੀਅਨ ਸੰਬੰਧਿਤ ਯੂਨੀਅਨ ਉਹਦੇ ਨਾਲ ਆਏ ਹਾਂ ਅਸੀਂ ਰੋਪੜ ਤੋਂ। ਸਾਰੇ ਆ ਵੀ ਸਾਰੇ ਵੀਰ ਆਪਣੇ ਨਾਲ ਨੇ ਤੇ ਗਾਜਣੀ ਦਾ ਲੇਪ ਲਗਾਇਆ। ਅੱਗੇ ਜਦੋਂ ਫਰੰਟ ਲਾਈਨ ਤੇ ਜਾਂਦੇ ਆ, ਅੱਗੇ ਗੋਲੇ ਸਿੱਟਦੇ ਨੇ, ਉਹਦਾ ਧੂੰਆਂ ਬਹੁਤ ਜ਼ਿਆਦਾ ਫਿਰ ਲੜਦਾ ਹੈ ਅੱਖਾਂ ਦੇ ਵਿੱਚ। ਅੱਖਾਂ ਦੇ ਵਿੱਚ ਲੜਨ ਕਾਰਨ ਪਾਣੀ ਨਿਕਲਦਾ ਹੈ ਬਾਹਰ, ਉਹਦੇ ਕਰਕੇ ਪੇਸਟਿੰਗ ਕਰਵਾਈ ਹੈ। ਹੁਣ ਅੱਗੇ ਜਾਵਾਂਗੇ ਪੇਸਟਿੰਗ ਕਰਕੇ ਤੇ ਦੇਖਦੇ ਅੱਗੇ ਕੀ ਸਿਚੁਏਸ਼ਨ ਅੱਗੇ ਦੀ।
ਕਿੰਨੇ ਸਾਥੀ ਨੇ ਤੁਹਾਡੇ ਜਿਹੜੇ ਫਰੰਟ ਲਾਈਨ ਤੇ ਜਾ ਰਹੇ ਨੇ? ਕਿੰਨੇ ਕਿੰਨੇ ਟੀਮ ਟੀਮਾਂ ਕਿੰਨੀਆਂ ਕਿੰਨੇ ਬੰਦਿਆਂ ਦੀਆਂ ਬਣਾਈਆਂ?
ਜਿਹੜਾ ਯੂਥ ਆ ਜੋ ਸਾਰਾ ਹੀ ਫਰੰਟ ਲਾਈਨ ਤੇ ਅੱਗੇ ਜਾ ਰਿਹਾ ਏ। ਜਿੰਨਾ ਵੀ ਯੂਥ ਆ ਉਹਨਾਂ ਵਿੱਚ ਜੋਸ਼ ਪੂਰਾ ਏ। ਬੈਰੀਕੇਡ ਛੱਡਾਂਗੇ ਨਹੀਂ ਹੈਗੇ, ਇੱਕ ਇੱਕ ਕਰਕੇ ਸ਼ਾਮ ਤੱਕ ਸਭ ਪੱਧਰਾ ਕਰ ਦਾਂਗੇ ਰਸਤਾ।
ਕਿੰਨੇ ਕਿੰਨੇ ਬੰਦੇ ਜਿਹੜਾ ਹੈਗਾ, ਜਿਵੇਂ ਮੈਂ ਪੁੱਛਿਆ, ਜਿਵੇਂ ਬਾਈ ਹੋਣੀ ਤੁਸੀਂ ਪੰਜ ਚਾਰ ਪੰਜ ਦਿਖ ਰਹੇ ਹੋ ਉਰੇ, ਟਰੈਕਟਰ ਤਿਆਰ ਕਰ ਰਹੇ ਨੇ, ਜੈਕਟਾਂ ਪਾ ਰੱਖੀਆਂ ਨੇ, ਕਿਹੜੀਆਂ ਉਹ ਜੈਕਟਾਂ ਨੇ? ਉਹ ਬੁਲਟ ਪ੍ਰੂਫ ਨੇ, ਕਿਵੇਂ ਨੇ ਜੀ?
ਨਹੀਂ, ਬੁਲਟ ਪ੍ਰੂਫ ਜੈਕਟਾਂ ਕੋਈ ਨਹੀਂ ਹੈਗੀਆਂ ਸਾਡੇ ਕੋਲ, ਇਹ ਨਾਰਮਲ ਜੈਕਟਾਂ ਹੈ ਸਾਡੇ ਕੋਲ। ਹਾਂਜੀ ਹਾਂਜੀ, ਆਪਣੀ ਸੇਫਟੀ ਵਾਸਤੇ ਜਿਹੜਾ ਕੋਈ ਜੁਗਾੜ ਹੈਗਾ ਉਦਾਂ ਦਾ ਬਣਾਇਆ ਬਾਏ। ਬੁਲਟ ਪ੍ਰੂਫ ਜੈਕਟਾਂ ਕੋਈ ਨਹੀਂ, ਉਹ ਹੈਗੀਆਂ ਮਿਲਟਰੀ ਕੋਲ, ਜਿਹੜੀ ਪਰਲੇ ਪਾਸੇ ਪੁਲਿਸ ਆ ਉਹਨਾਂ ਕੋਲ ਆਏ ਉਹ। ਹਾਂਜੀ,
ਜਿਹੜੀਆਂ ਆਪਣੀ ਇਹ ਜੈਕਟਾਂ ਪਾਈ ਹੋਈਆਂ ਤੁਹਾਡੇ ਸਾਥੀਆਂ ਨੇ, ਇਹ ਜਿਹੜੇ ਆਪਾਂ ਬੇਸਿਕਲੀ ਰਾਈਡਰ ਪਾਉਂਦੇ ਨੇ ਉਹ ਵਾਲੀਆਂ ਚੀਜ਼ਾਂ ਨੇ।
ਹਾਂਜੀ ਹਾਂਜੀ ਹਾਂਜੀ, ਉਹ ਰਾਈਡਰ ਵਾਲੀਆਂ ਜੈਕਟਾਂ, ਬਾਡੀ ਸੇਫਟੀ ਜੈਕਟਾਂ ਨੇ ਇਹ, ਵੀ ਅੱਗੇ ਤੋਂ ਉਹ ਨਾ ਗੋਲੀਆਂ ਮਾਰਦੇ ਨੇ ਜਿਹੜੀਆਂ ਰਬੜ ਵਾਲੀਆਂ, ਫਿਰ ਉਹ ਸਰੀਰ ਤੇ ਬਹੁਤ ਨੁਕਸਾਨ ਕਰਦੀਆਂ ਨੇ। ਇਹਦੇ ਕਰਕੇ ਉਹ ਸਾਰੇ ਵੀਰਾਂ ਨੇ ਜੈਕਟਾਂ ਪਾ ਰਹੀਆਂ ਜਿਹੜੇ ਅੱਗੇ ਜਾ ਰਹੇ ਨੇ ਤੇ ਆਪਣੇ ਮੋਟੇ ਕੱਪੜੇ ਪਾ ਰਹੇ ਨੇ ਵੀ ਸਾਡੇ ਸੱਟ ਪੇਟ ਜ਼ਿਆਦਾ ਨਾ ਲੱਗੇ, ਬਾਡੀ ਦੀ ਬਚਾਅ ਲਈ ਕਰ ਰਹੇ ਆ। ਤੇ ਬਹੁਤ ਸਾਡੇ ਨਾਲ ਇਕੱਠੇ ਹੋ ਕੇ ਵੀਰ ਆਏ ਨੇ। ਇਹ ਸਾਡਾ ਭਰਾ ਬਾਹਰੋਂ ਆਇਆ ਏ ਤੇ ਇਹ ਕਹਿ ਰਿਹਾ ਵੀ ਮੈਂ ਉੱਥੇ ਅੰਦੋਲਨ ਦੇ ਵਿੱਚ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜੇ। ਇਹ ਸਾਨੂੰ ਕੱਲ ਰਾਤ ਦਾ ਕਹਿ ਰਿਹਾ, ਅਸੀਂ ਰਾਤ ਹੀ ਉਦੋਂ ਨਿਕਲੇ ਆਏ ਸੀਗੇ, ਰਾਤ ਦੇ ਇੱਥੇ ਹੀ ਹੈ। ਇਹ ਕਹਿੰਦਾ ਵੀ ਮੈਂ ਅੰਦੋਲਨ ਦਾ ਨਜ਼ਾਰਾ ਦੇਖ ਕੇ ਆਣਾ ਏ, ਜੋ ਹੈਗਾ ਉੱਥੇ ਉੱਥੇ ਅਸੀਂ ਬਣਾ ਦੇਖ ਕੇ ਆਣਾ ਏ।
ਇਹ ਵੀਰ ਸਪੈਸ਼ਲ ਸਾਡਾ ਇਟਲੀ ਤੋਂ ਆਇਆ
ਜਦੋਂ ਪਿਛਲੀ ਵਾਰ ਜਦੋਂ ਪਿਛਲੀ ਵਾਰ ਅੰਦੋਲਨ ਚੱਲਿਆ ਸੀਗਾ, ਇਸ ਨੂੰ ਮੌਕਾ ਨਹੀਂ ਮਿਲਿਆ।
ਆ ਜਾਓ ਆ ਜਾਓ।
ਸਾਨੂੰ ਬਹੁਤ ਇਹਨੇ ਫੋਨ ਕਰੇ ਬਾਹਰੋਂ, ਵੀਡੀਓ ਕਾਲ ਨਾਲ ਸਾਨੂੰ ਦਿਖਾਓ, ਜੋ ਯੋਗਦਾਨ ਦੀ ਲੋੜ ਆ ਉਹ ਅਸੀਂ ਦੇਵਾਂਗੇ। ਲੇਕਿਨ ਇਸ ਵਾਰੀ ਇਹ ਆਇਆ ਏ ਚੱਲ ਕੇ ਉੱਥੋਂ, ਕਹਿੰਦਾ ਵੀ ਹੁਣ ਮੈਂ ਪਿੱਛੇ ਨਹੀਂ ਰਹਿਣਾ, ਵੀ ਮੈਂ ਅੰਦੋਲਨ ਦੇ ਵਿੱਚ ਜਾ ਕੇ ਹੀ ਰਹੂੰਗਾ ਹੁਣ।
ਕੀ ਨਾਮ ਹੈ ਤੁਹਾਡਾ, ਕਿਹੜੀ ਥਾਂ ਤੋਂ ਆਏ ਹੋ?
ਅ, ਮੈਂ ਸਿੰਘ ਹਸਰਤ ਜੀ, ਪਿੰਡ ਬਾਗ ਵਾਲੀ, ਰੋਪੜ ਤੋਂ ਆਏ ਜੀ। ਤੇ ਸਾਨੂੰ ਇਹ ਮਰਨ ਹੋਇਆ ਸੀ ਵੀ ਸਾਡੇ ਯਾਰ ਭਰਾ ਸਾਰੇ ਇੱਥੇ ਹੀ ਆ, ਅਸੀਂ ਘਰ ਬੈਠੇ, ਅਸੀਂ ਘਰ ਨਹੀਂ ਰਹਿਣਾ। ਤੇ ਜੋ ਵੀ ਹੈ ਜਿੰਨੀ ਕੁ ਹੈਲਪ ਕਰਾਂਗੇ, ਸੇਵਾ ਪਾਣੀ ਕਰਾਂਗੇ, ਜਿਹਦੇ ਕੋਲ ਹੋਊਗਾ ਉਹ ਸਾਹਮਣੇ ਵੀ ਜਾਊਗਾ, ਉਹਦਾ ਕੋਈ ਚੱਕਰ ਨਹੀਂ, ਜਿੰਨਾ ਸਾਡੇ ਕੋਲ ਹੋਊਗਾ ਅਸੀਂ ਕਰਾਂਗੇ।
ਅੱਛਾ, ਇੱਕ ਚੀਜ਼ ਦੱਸੋ, ਜਿਹੜਾ ਇਹ ਤੁਸੀਂ ਲੇਪ ਲਾਇਆ ਹੋਇਆ, ਗਾਚਣੀ ਲਾਈ ਹੋਈ ਹੈ, ਇਹ ਕਿਸੇ ਡਾਕਟਰ ਨੇ ਜਾਂ ਕਿਸੇ ਤੁਹਾਡੇ ਸਾਥੀਆਂ ਨੇ, ਵੈਸੇ ਕਿਸੇ ਨੇ ਦੱਸਿਆ?
ਨਾ ਜੀ, ਸਾਡੇ ਆਪਣੇ ਉੱਥੇ ਸੇਵਾਦਾਰ ਹੈਗੇ ਸਾਹਮਣੇ ਲੱਗੇ, ਮਾੜਾ ਮੋਟਾ ਸਾੜੇ ਤੋਂ ਥੋੜ੍ਹਾ ਬਹੁਤਾ ਮਾਸਕ ਜਾ ਹੋ ਜਾਂਦਾ ਜੀ, ਤੇ ਇਹ ਤੋਂ ਥੋੜ੍ਹਾ ਬਹੁਤਾ ਫਰਕ ਪੈ ਜਾਂਦਾ, ਬਾਕੀ ਦੇਖੋ ਜੀ।
ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਨੌਜਵਾਨ ਜਿਹੜਾ ਹੈਗਾ ਇੱਥੇ ਪਹੁੰਚ ਰਹੇ ਨੇ, ਚਾਹੇ ਵਿਦੇਸ਼ ਤੋਂ ਗੱਲ ਹੋਵੇ ਜਾਂ ਇੱਥੋਂ ਜਿਹੜੇ ਆਪਣੇ ਪੰਜਾਬ ਦੇ ਨੌਜਵਾਨ ਨੇ, ਹਰਿਆਣਾ ਦੇ ਨੌਜਵਾਨ ਨੇ, ਨੌਰਥ ਦੇ ਜਿੰਨੇ ਨੌਜਵਾਨ ਨੇ ਉਹ ਅੱਗੇ ਜਾ ਰਹੇ ਨੇ ਫਰੰਟ ਲਾਈਨ ਤੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੱਤੀ ਕਿ ਕਿਸ ਤਰੀਕੇ ਦੇ ਨਾਲ ਬਚਣ ਦੇ ਲਈ ਲੇਪ ਲਾ ਰਹੇ ਨੇ। ਤਾਂ ਇੱਕ ਤੁਹਾਨੂੰ ਦੂਜੀ ਤਸਵੀਰ ਹੋਰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਤਿਆਰੀਆਂ ਜਿਹੜੀਆਂ ਹੈਗੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਤਾਂ ਹੁਣੀ ਥੋੜੀ ਦੇਰ ਪਹਿਲਾਂ ਕਿਸਾਨ ਆਗੂ ਉਹਨਾਂ ਵੱਲੋਂ ਅਪੀਲ ਕੀਤੀ ਗਈ ਕਿ ਥੋੜਾ ਜਾਬਤਾ ਜਿਹੜਾ ਹੈਗਾ ਉਹ ਬਣਾਇਆ ਜਾਵੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਖਾਂ ਦੇ ਵਿੱਚ ਜਲਨ ਨਾ ਹੋਵੇ, ਇਸ ਤਰੀਕੇ ਦੇ ਜਿਹੜੇ ਐਨਕਾਂ ਨੇ ਉਹਨਾਂ ਦਾ ਇਸਤੇਮਾਲ ਕੀਤਾ ਜਾ ਰਿਹਾ, ਮਾਸਕ ਜਿਹੜੇ ਹਨ ਉਹ ਇਸਤੇਮਾਲ ਕੀਤਾ ਜਾ ਰਿਹਾ, ਤਾਂ ਗਾਚਣੀ ਜਿਹੜੀ ਹੈਗੀ ਆ ਉਹ ਉਹ ਕੀਤਾ ਜਾ ਰਿਹਾ। ਤਾਂ ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਾਫ਼ ਤੌਰ ਤੇ ਤਿਆਰੀਆਂ ਜਿਹੜੀਆਂ ਹੈਗੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਗਾਚਣੀ ਦੇ ਜਿਹੜੇ ਲੇਪ ਨੇ ਉਹ ਕੀਤੇ ਜਾ ਰਹੇ ਨੇ, ਤਾਂ ਤਿਆਰੀਆਂ ਜਿਹੜੀਆਂ ਹਨ ਉਹ ਕੀਤੀਆਂ ਜਾ ਰਹੀਆਂ ਨੇ, ਚਾਹੇ ਉਹ ਬਾਹਰ ਜਿਹੜਾ ਹੈਗਾ ਅੱਗੇ ਜਿਹੜੇ ਹੈਗੇ, ਚਾਹੇ ਬਾਹਰੋਂ ਵਿਦੇਸ਼ ਤੋਂ ਆਉਣ ਦੀ ਗੱਲ ਹੋਵੇ, ਤਾਂ ਜੈਕਟਾਂ ਜਿਹੜੀਆਂ ਹਨ ਉਹ ਆਪਣੇ ਸੇਫਟੀ ਦੇ ਲਈ ਜਿਹੜੀਆਂ ਹੈਗੀਆਂ ਨੇ ਉਹ ਪਾਈਆਂ ਜਾ ਰਹੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਬਾਬਾ ਜੀ
ਆ ਪ੍ਰਧਾਨ ਸਾਹਿਬ ਸਾਡੇ ਸੀਨੀਅਰ।
ਜੀ ਬਾਪੂ ਜੀ, ਜਿਸ ਤਰੀਕੇ ਦੇ ਨਾਲ ਇਹ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਗਾਚਣੀ ਦਾ ਜਿਹੜਾ ਲੇਪ ਇਹ ਜਿਹੜਾ ਹੈਗਾ ਉਹ ਲਾਇਆ ਹੋਇਆ ਜਾਂ ਜਿਹੜੀ ਤਿਆਰੀ ਉਹ ਕੀਤੀ ਜਾ ਰਹੀ ਹੈ, ਤੁਹਾਨੂੰ ਕੀ ਲੱਗਦਾ ਅੱਜ ਹੁਣ ਜਿਹੜਾ ਹੈਗਾ ਨੌਜਵਾਨ ਜਿਹੜੇ ਅੱਗੇ ਜਾ ਰਹੇ ਨੇ, ਬਾਹਰੋਂ ਵੀ ਮੁੰਡੇ ਆ ਰਹੇ ਨੇ, ਯੋਗਦਾਨ ਦੇ ਰਹੇ ਨੇ, ਕਿਵੇਂ ਦੇਖਦੇ ਹੋ?
ਸਰ ਜੀ, ਬੇਨਤੀ ਹੈ ਕਿ ਜੋ ਕੰਮ ਚੱਲ ਰਿਹਾ ਨਾ ਹੈ तो ਸੈਕਰੇਟ ਹੈ, ਲੇਕਿਨ ਆਪਕੇ ਕਹਿਣੇ ਕੇ ਮੁਤਾਬਕ ਜੋ ਪ੍ਰੋਗਰਾਮ ਜੋ ਕੱਲ ਹੁਆ ਹੈ ਹੋਇਆ ਵਾ, ਉਸ ਤੋਂ ਇਲਾਵਾ ਜੋ ਅੱਜ ਤਿਆਰੀ ਹੈ ਉਹ ਸ਼ਲਾਘਾਯੋਗ ਹੈ। ਜੋ ਹੁਣ ਅਭੀ ਹੁਣ ਕੰਮ ਚੱਲੇਗਾ ਉਹ ਆਰ ਪਾਰ ਕੀ ਲੜਾਈ, ਉਹ ਜਿੰਨਾ ਚਿਰ ਤੱਕ ਇਹ ਮੋਰਚਾ ਖਤਮ ਨਹੀਂ ਹੁੰਦਾ ਉਨਾ ਚਿਰ ਤੱਕ ਇਹ ਜਿਹੜਾ ਟੋਪਸ ਆ ਅੱਜ ਵਾਪਸ ਨਹੀਂ ਮੁੜੇਗਾ, ਠੀਕ ਹੈ ਨਾ, ਔਰ ਐਡਵਾਂਸ ਕਰੇਗਾ ਉਸਕੇ ਬਾਅਦ।
ਕਿੱਥੋਂ ਦੀ ਤੁਸੀਂ? ਹਰਿਆਣੇ ਤੋਂ ਆਏ ਹੋ?
ਅਸੀਂ ਪੰਜਾਬੀ ਹਾਂ, ਪੰਜਾਬ ਦੇ ਰਹਿਣ ਵਾਲੇ ਹਾਂ, ਕਿਸਾਨ ਹਾਂ, ਕਿਸਾਨੀ ਨਾਲ ਰਿਲੇਟਡ ਹਾਂ ਔਰ ਕਿਸਾਨੀ ਮੁੱਦੇ ਦੇ ਉੱਤੇ ਲੜ ਰਹੇ ਹਾਂ। ਅਗਰ ਸਾਡੇ ਹੱਕ ਸੱਚ ਦੀ ਲੜਾਈ ਦੇ ਵਿੱਚ ਕੋਈ ਸਰਕਾਰ ਵਿਘਨ ਪਾਉਂਦੀ ਆ ਤੇ ਉਹਦਾ ਅਸੀਂ ਡਟ ਕੇ ਮੁਕਾਬਲਾ ਕਰਾਂਗੇ, ਕਿਉਂਕਿ ਕਿਸਾਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਜਿਹੜੀਆਂ ਉਹ ਖੁੱਸ ਰਹੀਆਂ ਵਾ, ਉਹਦੇ ਸਬੰਧ ਦੇ ਵਿੱਚ ਆਪਣੇ ਹੱਕਾਂ ਵਾਸਤੇ ਜੋ ਜੋ ਲੜਾਈ ਆ ਲੜ ਰਹੇ ਹਾਂ।
ਤਾਂ ਤੁਸੀਂ ਸਾਫ਼ ਤੌਰ ਤੇ ਸੁਣਿਆ ਕਿ ਨੌਜਵਾਨ ਜਿੱਥੇ ਆਪਣੇ ਆਪ ਨੂੰ ਸੇਫਟੀ ਦੇ ਲਈ ਲੇਪ ਲਾ ਰਹੇ ਨੇ, ਤਾਂ ਬਾਹਰੋਂ ਮੁੰਡੇ ਇੱਥੇ ਆ ਰਹੇ ਨੇ ਖਾਸ ਤੌਰ ਤੇ ਇਸ ਮੋਰਚੇ ਦੇ ਵਿੱਚ ਯੋਗਦਾਨ ਪਾਉਣ ਲਈ। ਤਾਂ ਸਾਫ਼ ਤੌਰ ਤੇ ਬਜ਼ੁਰਗ ਵੀ ਇਹੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਕੁਛ ਮਰਜ਼ੀ ਹੋ ਜਾਵੇ, ਇਹ ਬੈਰੀਗੇਟਿੰਗ ਜਿਹੜੀ ਹੈਗੀ ਆ ਉਹ ਅਸੀਂ ਤੋੜ ਕੇ ਹਟਾਂਗੇ। ਤਾਂ ਤਿਆਰੀਆਂ ਕਿਸ ਤਰੀਕੇ ਦੀਆਂ ਕੀਤੀਆਂ ਜਾ ਰਹੀਆਂ ਨੇ ਉਹ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸ਼ੰਭੂ ਮੋਰਚੇ ਤੋਂ jagbani ਲਈ ਵੀਡੀਓ ਜਰਨਲਿਸਟ ਰਜਤ ਦੇ ਨਾਲ ਵਰੁਣ ਭੱਟ।